ਜਦੋਂ ਇੰਨਾ ਕੁਛ ਬਣਾਇਆ ਹੋਇਆ ਸੀ, ਖੁੱਲ੍ਹਾ ਛੱਡਿਆ ਗਿਆ ਸੀ, ਤਾਂ ਮੋਹਾਲੀ ਜਿਹੜਾ ਉਹ ਤੋਂ ਪੱਚੀ ਸਾਲ ਬਾਅਦ ਪਲੈਨਿੰਗ ਹੋਈ, ਉਹਦੇ ਵਿੱਚ ਕਿਉਂ ਨਹੀਂ ਇਹ ਇੱਦਾਂ ਕੀਤਾ ਗਿਆ? ਇਸ ਗੱਲ ਦਾ ਮੈਨੂੰ ਹਮੇਸ਼ਾ ਹੀ ਅਫਸੋਸ ਰਹਿੰਦਾ, ਕਿਉਂਕਿ ਮੈਂ ਪ੍ਰੈਜ਼ੀਡੈਂਟ ਵੀ ਰਿਹਾ, ਮੇਅਰ ਵੀ ਰਿਹਾ ਅਤੇ ਮੈਂ ਇਹ ਸ਼ਹਿਰ ਦੇ ਨਾਲ ਇੰਨਾ ਜੁੜਿਆ ਹੈ ਵੀ ਇਹ ਸ਼ਹਿਰ ਨੇ ਮਤਲਬ ਮੈਨੂੰ ਸਾਰੇ ਸੁਪਨੇ ਮੇਰੇ ਪੂਰੇ ਕੀਤੇ ਨੇ। ਸਾਡੀ ਸਰਕਾਰ ਹੈ, ਮੈਂ ਕੋਸ਼ਿਸ਼ ਕਰ ਰਿਹਾ ਬਈ ਜਿਹੜੀ ਪਲੈਨਿੰਗ ਆ ਉਹ ਚੰਡੀਗੜ੍ਹ ਤੋਂ ਵੀ ਹੁਣ ਬੈਟਰ ਹੋਵੇ, ਜਿਹੜੀਆਂ ਨਵੀਆਂ ਨਵੀਆਂ ਜਿਹੜੀਆਂ ਸਾਡੇ ਅਰਬਨ ਸਟੇਟ ਬਣ ਰਹੀਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਚੰਡੀਗੜ੍ਹ ਦੀ ਪਲੈਨਿੰਗ ਮੋਹਾਲੀ ਦੇ ਮੁਕਾਬਲੇ ਵਧੀਆ। ਇੱਕ ਗੱਲ ਹੈ ਵੀ ਜਦੋਂ ਸਰਕਾਰਾਂ ਵਪਾਰੀ ਬਣ ਜਾਣ ਨਾ, ਉਦੋਂ ਥੋੜ੍ਹਾ ਜਿਹਾ ਨੁਕਸਾਨ ਮਤਲਬ ਹੋਣਾ ਸੁਭਾਵਿਕ ਹੈ। ਪੰਜਾਬ ਆ ਜਿਹੜਾ, ਪੰਜਾਬ ਦੀ ਬਦਕਿਸਮਤੀ ਸਮਝੋ ਵੀ ਪੰਜਾਬ ਆ ਜਿਹੜਾ ਉਹ ਬਕਾਇਦਾ ਤੌਰ 'ਤੇ ਕੰਕਰੀਟ ਦਾ ਸਲੱਮ ਬਣ ਚੁੱਕਿਆ। ਕੋਈ ਇੱਥੇ ਮਤਲਬ ਨਾਈਨਟੀ ਫਾਈਵ ਪਰਸੈਂਟ ਇੱਥੇ ਅਨਆਥੋਰਾਈਜ਼ ਕਲੋਨੀਆਂ ਬਣੀਆਂ ਨੇ। ਮੋਹਾਲੀ ਸਾਡਾ ਇੱਕੋ ਇੱਕ ਸ਼ਹਿਰ ਆ ਜਿਹੜਾ ਪਲੈਨਡ ਹੈ, ਬਾਕੀ ਤਾਂ ਸਾਡੇ ਪੰਜਾਬ ਦੇ ਪੱਲੇ ਹੈ ਹੀ ਕੱਖ ਨਹੀਂ। ਸਿਰਫ ਮੋਹਾਲੀ ਉਹ ਇੱਕ ਸ਼ਹਿਰ ਹੈ ਜਿਹੜਾ ਪਲੈਨਡ ਹੈ ਅਤੇ ਜਿਹਨੂੰ ਸਾਂਭਣ ਦੀ ਲੋੜ ਹੈ।
ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦਾ ਅੱਜ ਮੋਹਾਲੀ ਸ਼ਹਿਰ ਲਈ ਦਰਦ ਛਲਕਿਆ ਤੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਉਹ ਨਗਰ ਪ੍ਰੀਸ਼ਦ ਦੇ ਪ੍ਰਧਾਨ ਵੀ ਰਹੇ, ਨਗਰ ਨਿਗਮ ਦੇ ਮੇਅਰ ਵੀ ਰਹੇ ਅਤੇ ਹੁਣ ਹਲਕਾ ਮੋਹਾਲੀ ਦੇ ਵਿਧਾਇਕ ਵੀ ਹਨ। ਇਸ ਦੇ ਨਾਲ ਹੀ ਉਹ ਇਸ ਸ਼ਹਿਰ ਨਾਲ ਦਿਲੋਂ ਜੁੜੇ ਹੋਏ ਹਨ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਵੀ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜਿਸ ਤਰੀਕੇ ਨਾਲ ਮੋਹਾਲੀ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ ਸੀ, ਉਹ ਨਹੀਂ ਹੋਇਆ, ਜਦਕਿ ਮੋਹਾਲੀ ਦੇ ਮੁਕਾਬਲੇ ਪੱਚੀ ਸਾਲ ਪਹਿਲਾਂ ਵਸੇ ਚੰਡੀਗੜ੍ਹ ਦੀ ਪਲੈਨਡ ਤਰੀਕੇ ਨਾਲ ਡਿਵੈਲਪਮੈਂਟ ਹੋਈ ਹੈ ਤੇ ਉਹ ਵਾਤਾਵਰਣ ਦੀ ਸ਼ੁੱਧਤਾ ਲਈ ਦੋ ਗੁਣਾ ਤੋਂ ਜ਼ਿਆਦਾ ਹਰਿਆ ਭਰਿਆ ਵੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬੇਹੱਦ ਅਫਸੋਸ ਹੈ ਕਿ ਪੰਜਾਬ ਦੇ ਇਸ ਇੱਕੋ ਇੱਕ ਪਲੈਨਡ ਸਿਟੀ ਦਾ ਜੋ ਵਿਕਾਸ ਹੋਣਾ ਚਾਹੀਦਾ ਸੀ, ਉਸ ਤਰੀਕੇ ਨਾਲ ਨਹੀਂ ਹੋਇਆ, ਕਿਉਂਕਿ ਇੱਥੇ ਕੂੜਾ ਸੁੱਟਣ ਲਈ ਡੰਪਿੰਗ ਗਰਾਊਂਡ ਲਈ ਕੋਈ ਜਗ੍ਹਾ ਰਿਜ਼ਰਵ ਨਹੀਂ ਹੈ ਅਤੇ ਹੋਰ ਐਸਟੀਪੀ ਲਗਾਉਣ ਲਈ ਕੋਈ ਜਗ੍ਹਾ ਨਹੀਂ ਛੱਡੀ ਗਈ। ਡਰੇਨ ਸਿਸਟਮ ਦਾ ਹੋਰ ਵੀ ਬੁਰਾ ਹਾਲ ਹੈ। ਜ਼ਿਆਦਾਤਰ ਗ੍ਰੀਨ ਬੈਲਟਾਂ ਤੇ ਨਾਜਾਇਜ਼ ਕਬਜ਼ੇ ਕੀਤੇ ਗਏ ਹਨ ਅਤੇ ਵਾਤਾਵਰਣ ਦੀ ਸੰਭਾਲ ਲਈ ਕੁਝ ਨਹੀਂ ਕੀਤਾ ਗਿਆ। ਇਸ ਮਾਮਲੇ ਬਾਰੇ ਹੋਰ ਵਿਧਾਇਕ ਕੁਲਵੰਤ ਸਿੰਘ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਇੱਕ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਚੰਡੀਗੜ੍ਹ ਦੀ ਪਲੈਨਿੰਗ ਮੋਹਾਲੀ ਦੇ ਮੁਕਾਬਲੇ ਵਧੀਆ। ਮੈਂ ਹੁਣ ਇਸ ਗੱਲ ਦਾ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ, ਇਹੀ ਕਹਿ ਸਕਦਾ ਵੀ ਸਾਡੇ ਪਲੈਨਰ ਸ਼ਾਇਦ ਮਤਲਬ ਨਹੀਂ ਕੋਈ ਗੱਲ ਨੂੰ ਸਮਝ ਸਕੇ ਵੀ ਚੰਡੀਗੜ੍ਹ ਜਦੋਂ ਇੰਨਾ ਕੁਛ ਬਣਾਇਆ ਹੋਇਆ ਸੀ, ਖੁੱਲ੍ਹਾ ਛੱਡਿਆ ਗਿਆ ਸੀ, ਤਾਂ ਮੋਹਾਲੀ ਜਿਹੜਾ ਉਹ ਤੋਂ ਪੱਚੀ ਸਾਲ ਬਾਅਦ ਪਲੈਨਿੰਗ ਹੋਈ, ਉਹਦੇ ਵਿੱਚ ਕਿਉਂ ਨਹੀਂ ਇਹ ਇੱਦਾਂ ਕੀਤਾ ਗਿਆ? ਇਸ ਗੱਲ ਦਾ ਮੈਨੂੰ ਹਮੇਸ਼ਾ ਹੀ ਅਫਸੋਸ ਰਹਿੰਦਾ, ਕਿਉਂਕਿ ਮੈਂ ਪ੍ਰੈਜ਼ੀਡੈਂਟ ਵੀ ਰਿਹਾ, ਮੇਅਰ ਵੀ ਰਿਹਾ ਅਤੇ ਮੈਂ ਇਹ ਸ਼ਹਿਰ ਦੇ ਨਾਲ ਇੰਨਾ ਜੁੜਿਆ ਹੈ ਵੀ ਇਹ ਸ਼ਹਿਰ ਨੇ ਮਤਲਬ ਮੈਨੂੰ ਸਾਰੇ ਸੁਪਨੇ ਮੇਰੇ ਪੂਰੇ ਕੀਤੇ ਨੇ। ਇਸ ਗੱਲ ਦਾ ਮੈਨੂੰ ਬੜਾ ਅਫਸੋਸ ਆ। ਦੂਸਰੀ ਗੱਲ ਆ, ਹੁਣ ਕੁਛ ਨਾ ਕੁਛ ਸੰਭਲੇ ਨੇ, ਹੁਣ ਵੀ ਸੰਭਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਸਾਡੀ ਸਰਕਾਰ ਹੈ, ਮੈਂ ਕੋਸ਼ਿਸ਼ ਕਰ ਰਿਹਾ ਬਈ ਜਿਹੜੀ ਪਲੈਨਿੰਗ ਆ ਉਹ ਚੰਡੀਗੜ੍ਹ ਤੋਂ ਵੀ ਹੁਣ ਬੈਟਰ ਹੋਵੇ, ਜਿਹੜੀਆਂ ਨਵੀਆਂ ਨਵੀਆਂ ਜਿਹੜੀਆਂ ਸਾਡੇ ਅਰਬਨ ਸਟੇਟ ਬਣ ਰਹੀਆਂ ਨੇ। ਇੱਕ ਗੱਲ ਹੈ ਵੀ ਜਦੋਂ ਸਰਕਾਰਾਂ ਵਪਾਰੀ ਬਣ ਜਾਣ ਨਾ, ਉਦੋਂ ਥੋੜ੍ਹਾ ਜਿਹਾ ਨੁਕਸਾਨ ਮਤਲਬ ਹੋਣਾ ਸੁਭਾਵਿਕ ਹੈ, ਕਿਉਂਕਿ ਸਰਕਾਰਾਂ ਦਾ ਕੰਮ ਆ ਜਿਹੜਾ, ਭਾਵੇਂ ਮੈਂ ਵੀ ਸਰਕਾਰ ਦੇ ਵਿੱਚ ਹੈ, ਮਤਲਬ ਸਰਕਾਰਾਂ ਦਾ ਜਿਹੜਾ ਕੰਮ ਹੈ ਉਹ ਬਕਾਇਦਾ ਤੌਰ 'ਤੇ ਸਾਰੇ ਕਾਸੇ ਨੂੰ ਲੈ, ਇਕੱਲਾ ਪੈਸਾ ਨਹੀਂ, ਮਤਲਬ ਵਾਤਾਵਰਨ, ਲੋਕਾਂ ਦੀ ਸਿਹਤ ਸੰਭਾਲ, ਲੋਕਾਂ ਨੂੰ ਕਿੱਦਾਂ ਦੀ ਪਲੈਨਿੰਗ ਦੇਣੀ ਆ, ਕਿੱਦਾਂ ਦੀ ਡਿਜ਼ਾਇਨਿੰਗ ਦੇਣੀ ਆ, ਦੁਨੀਆ ਵਿੱਚ ਕੀ ਹੋ ਰਿਹਾ, ਕੀ ਵਾਪਰ ਰਿਹਾ, ਸਾਰਾ ਕੁਛ ਇਹ ਦੇਖ ਕੇ ਚੱਲਣਾ ਪੈਂਦਾ। ਲੇਕਿਨ ਮੈਨੂੰ ਥੋੜ੍ਹਾ ਜਿਹਾ ਅਫਸੋਸ ਆ ਵੀ ਅਸੀਂ ਸ਼ਾਇਦ ਉਸ ਗੱਲ ਦੇ ਵਿੱਚ ਕਾਮਯਾਬ ਨਹੀਂ ਹੋ ਸਕ ਪਾ ਰਹੇ, ਅਤੇ ਮੈਂ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੈਂ ਪਲੈਨਿੰਗ ਦੇ ਨਾਲ ਜੁੜਿਆ ਹੋਇਆ, ਡਿਵੈਲਪਮੈਂਟ ਨਾਲ ਜੁੜਿਆ ਹੋਇਆ, ਕੰਸਟਰਕਸ਼ਨ ਨਾਲ ਜੁੜਿਆ ਹੋਇਆ। ਮੈਂ ਕੋਸ਼ਿਸ਼ ਕਰ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਠੀਕ ਕੀਤਾ ਜਾ ਸਕੇ। Punjab ਆ ਜਿਹੜਾ, Punjab ਦੀ ਬਦਕਿਸਮਤੀ ਸਮਝੋ ਵੀ Punjab ਆ ਜਿਹੜਾ ਉਹ ਬਕਾਇਦਾ ਤੌਰ 'ਤੇ ਕੰਕਰੀਟ ਦਾ ਸਲੱਮ ਬਣ ਚੁੱਕਿਆ। ਕੋਈ ਇੱਥੇ ਮਤਲਬ ਨਾਈਨਟੀ ਫਾਈਵ ਪਰਸੈਂਟ ਇੱਥੇ ਅਨਆਥੋਰਾਈਜ਼ ਕਲੋਨੀਆਂ ਬਣੀਆਂ ਨੇ, ਜਿਨ੍ਹਾਂ ਵਿੱਚ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ, ਕੋਈ ਪਲੈਨਿੰਗ ਨਹੀਂ, ਕੋਈ ਡਿਜ਼ਾਇਨਿੰਗ ਨਹੀਂ ਹੈਗੀ ਅਤੇ ਲੋਕਾਂ ਨੂੰ ਕੋਈ ਸਹੂਲਤ ਨਹੀਂ। ਇਹ ਹੀ ਕਾਰਨ ਆ ਵੀ ਸਾਰੇ ਹੋਸਪਿਟਲ ਨੇ ਜਿਹੜੇ Punjab ਦੇ ਵਿੱਚ ਬਣ ਰਹੇ ਨੇ ਅਤੇ ਭਰੇ ਹੋਏ ਨੇ, ਕਿਉਂਕਿ ਵਾਤਾਵਰਨ ਸਾਫ਼ ਨਹੀਂ, ਨਾ ਕਿਤੇ ਸੀਵਰੇਜ ਪਿਆ ਹੋਇਆ ਚੰਗੀ ਤਰ੍ਹਾਂ, ਨਾ ਕਿਤੇ ਸਟੋਰਮ ਡਰੇਨ ਪਈ ਹੋਈ ਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਨੁਕਸਾ ਸਾਡੇ ਪਲੈਨਰ, ਡਿਜ਼ਾਇਨਰ ਅਤੇ ਸਰਕਾਰਾਂ ਦਾ ਰਿਹਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੈਂ ਰਹਿ ਕੇ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕੀਤਾ ਜਾ ਸਕੇ। ਜਿਹੜੀ ਕੂੜੇ ਦੀ ਸਮੱਸਿਆ ਆਈ ਆ ਨਾ, ਉਹ ਵੀ ਉਹ ਉਹ ਉਸੇ ਕੜੀ ਦੀ ਵਿੱਚੋਂ ਹੀ ਆ। ਮੈਂ ਤੁਹਾਨੂੰ ਕਿਹਾ ਨਾ ਵੀ ਪਲੈਨਿੰਗ ਦੇ ਵਿੱਚ ਕਿਤੇ ਨਾ ਕਿਤੇ ਘਾਟ ਰਹੀ। ਜਦੋਂ ਪਲੈਨਿੰਗ ਕੀਤੀ ਗਈ, ਪੰਜ ਸੱਤ ਦਸ ਹਜ਼ਾਰ ਏਕੜ ਦੀ ਤੁਸੀਂ ਪਲੈਨਿੰਗ ਕਰਦੇ ਹੋ, ਉਹਦੇ ਲਈ ਕੂੜਾ ਕਿੱਥੇ ਸੁੱਟਣਾ ਹੈ, ਸੀਵਰੇਜ ਟਰੀਟਮੈਂਟ ਪਲਾਂਟ ਕਿੱਥੇ ਬਣਨਾ ਹੈ, ਵਾਟਰ ਸਪਲਾਈ ਦਾ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਕਿੱਥੇ ਬਣਨਾ ਹੈ, ਸਾਈਟਾਂ ਹੀ ਨਹੀਂ ਕਿਤੇ ਰੱਖੀਆਂ ਗਈਆਂ। ਸਿਰਫ ਇੱਕ ਗੱਲ ਦਾ ਧਿਆਨ ਰੱਖਿਆ ਗਿਆ ਵੀ ਪਲਾਟ ਕੱਟਣੇ ਨੇ, ਪਲਾਟ ਵੇਚਣੇ ਨੇ, ਜਿੱਦਾਂ ਡਿਵੈਲਪਰ ਕਰਦੇ ਨੇ ਆਮ ਤੌਰ 'ਤੇ, ਬਿਲਡਰ ਪ੍ਰਾਈਵੇਟ, ਇੱਦਾਂ ਹੀ ਧਿਆਨ ਰੱਖਿਆ ਗਿਆ। ਮਤਲਬ ਇਸੇ ਕਰਕੇ ਉਸੇ ਕੜੀ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ। ਕੱਲ੍ਹ ਨੂੰ ਸੀਵਰੇਜ ਦੇ ਪਲਾਂਟ ਦੀ ਵੀ ਸਮੱਸਿਆ ਆਉਣੀ, ਉੱਥੇ ਲੋਕਾਂ ਨੇ ਰੌਲਾ ਪਾਉਣਾ ਵੀ ਕਿਉਂ ਲਾ ਰਹੇ ਹੋ। ਜੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਵੇ, ਪਹਿਲਾਂ ਹੀ ਡਿਜ਼ਾਇਨਿੰਗ ਕੀਤੀ ਹੋਵੇ, ਕੋਈ ਕਿਸੇ ਕਿਸਮ ਦੀ ਸਮੱਸਿਆ ਆਏ ਨਹੀਂ ਸਕਦੇ ਹੈਗੀ। ਹੁਣ ਕਿਹਨੂੰ ਦੋਸ਼ ਦੀ ਦਈਏ, ਸਮਝ ਨਹੀਂ ਆਉਂਦੀ। ਪਰ ਮੈਂ ਇਹ ਸਮਝਦਾ ਵੀ ਅਥਾਰਟੀ ਜਿਹੜੀ ਸਾਡੀ ਬਣੀ ਹੈ ਸਭ ਤੋਂ ਵੱਧ ਜ਼ਿੰਮੇਵਾਰ ਹੈ ਇਸ ਗੱਲ ਦੀ, ਜਿਹਨੇ ਮਤਲਬ ਮੋਹਾਲੀ ਦੇ ਵਿੱਚ ਇਹ ਕੰਮ ਜਿਹੜਾ ਖਰਾਬ ਹੋਣ ਦਿੱਤਾ ਅਤੇ ਹੁਣ ਵੀ ਲਗਾਤਾਰ ਹੋ ਰਿਹਾ। ਮਤਲਬ ਬਹੁਤ ਸਾਰੇ ਬਿਲਡਰ ਨੇ ਐਸੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਵੀ ਉਡਾ ਰਹੇ ਨੇ, ਔਰ ਬਹੁਤ ਸਾਰੇ ਮਤਲਬ ਸਰਕਾਰੀ ਬੰਦੇ ਵੀ ਨੇ ਜਿਹੜੇ ਕਿਸੇ ਗੱਲ ਦੀ ਪਰਵਾਹ ਨਹੀਂ ਕਰ ਰਹੇ ਹੈਗੇ। ਔਰ ਮੋਹਾਲੀ ਸਾਡਾ ਇੱਕੋ ਇੱਕ ਸ਼ਹਿਰ ਆ ਜਿਹੜਾ ਪਲੈਨਡ ਹੈ, ਬਾਕੀ ਤਾਂ ਸਾਡੇ Punjab ਦੇ ਪੱਲੇ ਹੈ ਹੀ ਕੱਖ ਨਹੀਂ। ਸਿਰਫ ਮੋਹਾਲੀ ਉਹ ਇੱਕ ਸ਼ਹਿਰ ਹੈ ਜਿਹੜਾ ਪਲੈਨਡ ਹੈ ਅਤੇ ਜਿਹਨੂੰ ਸਾਂਭਣ ਦੀ ਲੋੜ ਹੈ, ਲੇਕਿਨ ਨਹੀਂ ਸਾਂਭਿਆ ਜਾ ਰਿਹਾ ਹੈਗਾ। ਮੈਂ ਸਰਕਾਰ 'ਚ ਬੈਠਾ, ਮੈਂ ਤਾਂ ਵੀ ਇਹ ਗੱਲ ਕਹਿ ਰਿਹਾ ਵੀ ਅਸੀਂ ਪੂਰਾ ਸਾਂਭ ਸੰਭਾਲ ਕਰਨ 'ਚ ਉਹਨੂੰ ਕਾਮਯਾਬ ਨਹੀਂ ਹੋ ਸਕੇ।